ਬੀਤੀ ਰਾਤ ਮੋਹਾਲੀ ਦੇ ਵਿੱਚ ਇੱਕ ਬਹੁ ਮੰਜ਼ਿਲਾ ਇਮਾਰਤ ਡਿੱਗ ਗਈ ਸੀ। ਉਧਰ ਪੰਜਾਬ ਸਰਕਾਰ ਨੇ ਬਿਲਡਿੰਗ ਦੇ ਮਾਲਕਾਂ ਦੇ ਖਿਲਾਫ ਪਰਚਾ ਦਰਜ ਕਰਤਾ ਤੇ ਹੁਣ ਤੱਕ ਮਲਬੇ ਹੇਠ ਦੱਬੇ ਕਾਰਨ ਦੋ ਜਾਣਿਆਂ ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਦਿੱਤਾ। ਹਾਲੇ ਵੀ ਕਾਫੀ ਗਿਣਤੀ ਦੇ ਵਿੱਚ ਲੋਕ ਦੱਬੇ ਹੋਣ ਦੀਆਂ ਗੱਲਾਂ ਕਰ ਰਹੇ ਨੇ। ਪੂਰੀ ਖਬਰ ਹੈ ਕਿ ਜਿਹੜੀ ਬੀਤੀ ਰਾਤ ਮੋਹਾਲੀ ਦੇ ਵਿੱਚ ਇੱਕ ਬਹੁ ਮੰਜ਼ਿਲਾ ਇਮਾਰਤ ਡਿੱਗੀ ਸੀ, ਉਸ ਇਮਾਰਤ ਡਿੱਗਣ ਨਾਲ ਦੋ ਜਾਣਿਆਂ ਦੀ ਮੌਤ ਹੋ ਗਈ ਹੈ ਤੇ ਰਾਤ ਭਰ ਤੋਂ ਰੈਸਕਿਊ ਆਪਰੇਸ਼ਨ ਵੀ ਜਾਰੀ ਹੈ। ਮੋਹਾਲੀ 'ਚ ਬੀਤੀ ਸ਼ਾਮ ਇੱਕ ਮਲਟੀ ਸਟੋਰੀ ਡਿੱਗਣ ਕਾਰਨ ਇੱਕ ਹੋਰ ਅੱਜ ਸਵੇਰੇ ਲਾਸ਼ ਬਰਾਮਦ ਹੋਈ ਹੈ। ਇਸ ਤੋਂ ਪਹਿਲਾਂ ਇੱਕ ਕੁੜੀ ਨੂੰ ਬਾਹਰ ਕੱਢਿਆ ਗਿਆ ਸੀ ਜੋ ਜਿੰਦਾ ਸੀ, ਉਸ ਸਮੇਂ ਸਾਹ ਚੱਲ ਰਹੇ ਸੀ, ਲੇਕਿਨ ਹਸਪਤਾਲ 'ਚ ਉਹਨਾਂ ਦੀ ਮੌਤ ਹੋ ਗਈ ਹੈ। ਕਰੀਬ ਅਠਾਰਾਂ ਘੰਟੇ ਤੋਂ ਐਨਡੀਆਰਐਫ ਅਤੇ ਆਰਮੀ ਦੀਆਂ ਟੀਮਾਂ ਰੈਸਕਿਊ ਆਪਰੇਸ਼ਨ ਵਿੱਚ ਜੁਟੀਆਂ ਹੋਈਆਂ ਨੇ। ਐਨਡੀਆਰਐਫ ਅਧਿਕਾਰੀਆਂ ਦੇ ਮੁਤਾਬਕ ਮਲਬੇ ਹੇਠਾਂ ਪੰਜ ਲੋਕ ਦੱਬੇ ਗਏ ਨੇ। ਇਹਨਾਂ ਵਿੱਚ ਤਿੰਨ ਲੜਕੇ ਅਤੇ ਦੋ ਲੜਕੀਆਂ ਨੇ। ਤਿੰਨ ਲੋਕਾਂ ਨੂੰ ਹੁਣ ਤੱਕ ਮਲਬੇ ਚੋਂ ਦੱਬੇ ਹੋਣ ਦੀ ਵੀ ਸੰਭਾਵਨਾ ਦੱਸੀ ਜਾ ਰਹੀ ਹੈ। ਅੱਜ ਸਵੇਰੇ ਡਾਕਟਰਾਂ ਦੀ ਟੀਮ ਨੂੰ ਮੌਕੇ ਤੇ ਬੁਲਾਇਆ ਗਿਆ ਸੀ। ਬਿਲਡਿੰਗ ਜਿੱਥੇ ਡਿੱਗੀ ਸੀ, ਉਸ ਸਾਈਡ ਤੇ ਸੀਵਰ ਦਾ ਵੀ ਪਾਣੀ ਭਰ ਗਿਆ, ਜਿਸ ਨਾਲ ਮਲਬੇ 'ਚ ਹੇਠ ਦੱਬੇ ਹੋਏ ਲੋਕਾਂ ਨੂੰ ਜਿੰਦਾ ਰਹਿਣ ਦੀ ਜਿਹੜੀ ਆ ਉਮੀਦ ਘੱਟ ਦੱਸੀ ਜਾ ਰਹੀ ਹੈ। ਹਾਦਸੇ 'ਚ ਬਚ ਨਿਕਲੇ ਜਿਮ ਟ੍ਰੇਨਰ ਨੇ ਦੱਸਿਆ ਕਿ ਬਿਲਡਿੰਗ ਦੇ ਤਿੰਨ ਫਲੋਰ ਸੀ, ਤਿੰਨ ਫਲੋਰ 'ਚ ਜਿਮ ਸੀ, ਬਾਕੀ ਦੋ ਲੋਕ ਕਿਰਾਏ ਤੇ ਰਹਿੰਦੇ ਸੀ। ਰਾਤ ਇੱਕ ਮਹਿਲ ਔਰਤ ਆਪਣੇ ਪਤੀ ਨੂੰ ਲੱਭਣ ਲਈ ਮੌਕੇ ਤੇ ਪਹੁੰਚੀ। ਉਹਦਾ ਪਤੀ ਅਭਿਸ਼ੇਕ ਉੱਥੇ ਜਿਮ 'ਚ ਐਕਸਰਸਾਈਜ਼ ਕਰਨ ਆਇਆ ਸੀ। ਹਾਦਸੇ ਤੋਂ ਬਾਅਦ ਉਹਦਾ ਫੋਨ ਬੰਦ ਆ ਰਿਹਾ ਸੀ ਤੇ ਸਵੇਰੇ ਅਭਿਸ਼ੇਕ ਦਾ ਉੱਥੋਂ ਲਾਸ਼ ਲੱਭੀ। ਅਭਿਸ਼ੇਕ ਦੀ ਫੈਮਿਲੀ ਅੰਬਾਲਾ ਦੀ ਰਹਿਣ ਵਾਲੀ ਆ। ਕੱਲ ਸ਼ਾਮ ਨੂੰ ਉਸ ਦਾ ਪਰਿਵਾਰ ਇੱਥੇ ਪਹੁੰਚ ਗਿਆ। ਅੱਜ ਅਭਿਸ਼ੇਕ ਦੀ ਲਾਸ਼ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਦਿੱਤੀ ਗਈ ਹੈ। ਰੈਸਕਿਊ ਆਪਰੇਸ਼ਨ 'ਚ ਕੋਈ ਅੜਿੱਕਾ ਨਾ ਹੋਵੇ, ਇਸ ਲਈ ਪੁਲਿਸ ਨੇ ਉੱਥੇ ਕਾਫੀ ਸਖਤੀ ਕੀਤੀ ਹੋਈ ਆ। ਮੋਹਾਲੀ ਦੇ ਕਾਰਜਕਾਰੀ ਡਿਪਟੀ ਕਮਿਸ਼ਨਰ ਵਰਾਜ ਐਸ ਤਿੜਕੇ ਨੇ ਦੇਰ ਰਾਤ ਜਾਣਕਾਰੀ ਦਿੱਤੀ ਕਿ ਜਿਸ ਲੜਕੀ ਦੀ ਮਲਬੇ ਚੋਂ ਦੱਬਣ ਕਾਰਨ ਮੌਤ ਹੋ ਗਈ, ਉਸ ਦੀ ਪਛਾਣ ਦ੍ਰਿਸ਼ਟੀ ਵਰਮਾ, ਉਮਰ ਵੀਹ ਸਾਲ ਵਜੋਂ ਹੋਈ ਆ। ਉਹ ਹਿਮਾਚਲ ਪ੍ਰਦੇਸ਼ ਦੇ ਠਿਓਗ ਦੀ ਰਹਿਣ ਵਾਲੀ ਆ। ਉਸ ਦੇ ਪਿਤਾ ਦਾ ਨਾਮ ਭਗਤ ਵਰਮਾ। ਉਹਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ, ਜਿੱਥੇ ਉਹਦੀ ਮੌਤ ਹੋ ਗਿਆ। ਉਧਰ ਮੋਹਾਲੀ ਦੇ ਐਸਐਸਪੀ ਦੀਪਕ ਪਰੀਕ ਨੇ ਦੱਸਿਆ ਕਿ ਮੋਹਾਲੀ ਪੁਲਿਸ ਵੱਲੋਂ ਚਾਲੂ ਮਾਜਰਾ ਦੇ ਰਹਿਣ ਵਾਲੇ ਬਿਲਡਿੰਗ ਮਾਲਕ ਪ੍ਰਵਿੰਦਰ ਸਿੰਘ ਅਤੇ ਗਗਨਦੀਪ ਸਿੰਘ ਦੇ ਖਿਲਾਫ ਸ਼ਨੀਵਾਰ ਨੂੰ ਹੀ ਪੁਲਿਸ ਸਟੇਸ਼ਨ ਸੋਹਾਣਾ ਵਿਖੇ ਬੀਐਨਐਸ ਦੀ ਧਾਰਾ ਇੱਕ ਸੌ ਪੰਜ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ। ਭਾਰਤੀ ਸੈਨਾ ਨੇ ਆਪਰੇਸ਼ਨ ਵੀ ਸ਼ੁਰੂ ਕੀਤਾ ਹੈ। ਇਸ ਮੌਕੇ ਇੰਜੀਨੀਅਰਿੰਗ ਟਾਸਕ ਫੋਰਸ ਦੇ ਅੱਸੀ ਜਵਾਨ ਜਿਹੜੇ ਨੇ ਉਹ ਰੈਸਕਿਊ ਵਿੱਚ ਜੁਟੇ ਹੋਏ ਨੇ। ਇਹਨਾਂ ਜਵਾਨਾਂ ਨੇ ਰਾਤ ਦਿਨ ਕੰਮ ਕੀਤਾ ਗਾ, ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਜਾਰੀ ਹੈ। ਉਹਨਾਂ ਇਹ ਵੀ ਕਿਹਾ ਕਿ ਅਸੀਂ ਐਨ ਡੀ ਆਰ ਐਫ ਦੇ ਨਾਲ ਲਗਾਤਾਰ ਕੋਆਰਡੀਨੇਸ਼ਨ ਕਰ ਰਹੇ। ਇਹ ਘਟਨਾ ਕਰੀਬ ਸ਼ਾਮੀ ਚਾਰ ਪੰਜ ਵਜੇ ਦੇ ਕਰੀਬ ਗੁਰਦੁਆਰਾ ਸੋਹਾਣਾ ਸਾਹਿਬ ਦੇ ਨੇੜੇ ਹੋਈ ਆ। ਲੋਕਾਂ ਦੇ ਮੁਤਾਬਕ ਇਹ ਬਿਲਡਿੰਗ ਕਰੀਬ ਦਸ ਸਾਲ ਪੁਰਾਣੀ ਹੈ। ਇਸ ਦੇ ਨੇੜੇ ਹੀ ਬੇਸਮੈਂਟ ਦੀ ਜਿਹੜੀ ਆ ਉਹ ਖੁਦਾਈ ਚੱਲ ਰਹੀ ਸੀ, ਜਿਸ ਕਰਕੇ ਬਿਲਡਿੰਗ ਦੀ ਨੀਂਹ ਕਮਜ਼ੋਰ ਹੋ ਗਈ ਤੇ ਉਹ ਬਿਲਡਿੰਗ ਪੂਰੀ ਦੀ ਪੂਰੀ ਡਿੱਗ ਗਈ ਹੈ। ਉਧਰ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਕਿਹਾ ਕਿ ਪੂਰਾ ਪ੍ਰਸ਼ਾਸਨ ਕਾਰਜਕਾਰੀ ਥਾਂ ਤੇ ਤੈਨਾਤ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਉਹ ਪ੍ਰਸ਼ਾਸਨ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਹੈ, ਪ੍ਰਾਰਥਨਾ ਕਰਦੇ ਨੇ ਕਿ ਕੋਈ ਜਾਨ ਮਾਲ ਦਾ ਨੁਕਸਾਨ ਨਾ ਹੋਵੇ ਹੋਇਆ ਹੋਵੇ, ਦੋਸ਼ੀਆਂ ਤੇ ਕਾਰਵਾਈ ਕਰਾਂਗੇ। ਲੋਕਾਂ ਨੂੰ ਅਪੀਲ ਆ ਕਿ ਪ੍ਰਸ਼ਾਸਨ ਨੂੰ ਸਹਿਯੋਗ ਦਿੱਤਾ ਜਾਵੇ। ਹਾਦਸੇ 'ਚ ਬਚੇ ਜਿਮ ਟ੍ਰੇਨਰ ਕੇਸ਼ਵ ਨੇ ਦੱਸਿਆ ਕਿ ਸ਼ਨੀਵਾਰ ਹੋਣ ਦੇ ਚੱਲਦੇ ਜਿਮ ਵਿੱਚ ਜ਼ਿਆਦਾ ਲੋਕ ਨਹੀਂ ਸੀ ਆਏ। ਇੱਕ ਲੜਕਾ ਜਿਸ ਨੂੰ ਬਾਹਰ ਕੱਢ ਲਿਆ ਗਿਆ। ਬਿਲਡਿੰਗ ਦੇ ਤਿੰਨ ਫਲੋਰ ਸੀ, ਬਾਕੀ ਦੋ ਕਮਰੇ ਸੀ ਜਿਹੜੇ ਲੋਕ ਉੱਥੇ ਕਿਰਾਏ ਤੇ ਰਹਿੰਦੇ ਸੀ। ਐਂਟਰੀ ਕਾਊਂਟਰ ਤੇ ਰਜਿਸਟਰ ਰਹਿੰਦਾ, ਜਿਸ ਵਿੱਚ ਸਾਰਿਆਂ ਦੀ ਐਂਟਰੀ ਹੁੰਦੀ ਹੈ। ਉਹ ਰਜਿਸਟਰ ਮਿਲ ਗਿਆ ਕਿ ਪੀਜੀ ਦੇ ਵਿੱਚ ਕਿੰਨੇ ਲੋਕ ਸੀ ਉਹ ਹਾਲੇ ਪਤਾ ਨਹੀਂ ਹੈ। ਉਧਰ ਇਸ ਮਸਲੇ ਵਿੱਚ ਮੌਕੇ ਤੇ ਪੰਜਾਬ ਦੇ ਡੀਜੀਪੀ ਵੀ ਗਏ ਸੀ ਗੌਰਵ ਜਾਦਵ, ਉਹਨਾਂ ਨੇ ਵੀ ਪੂਰਾ ਮੁਆਇਨਾ ਕੀਤਾ। ਅਨੰਦਪੁਰ ਸਾਹਿਬ ਤੋਂ ਲੋਕ ਸਭਾ ਮੈਂਬਰ malwinder singh kang ਅਤੇ ਮੋਹਾਲੀ ਤੋਂ ਐਮਐਲਏ ਕੁਲਵੰਤ ਸਿੰਘ ਵੀ ਦੇਰ ਰਾਤ ਉੱਥੇ ਹਾਜ਼ਰ ਰਹੇ ਨੇ ਕਿ ਕਿਸੇ ਕਿਸਮ ਦੀ ਅਗਰ ਕੋਈ ਦਿੱਕਤ ਆਵੇ ਤੇ ਉਹ ਉਹਨਾਂ ਨੂੰ ਸੰਭਾਲ ਲੈਣਗੇ। ਲੇਕਿਨ ਸਭ ਤੋਂ ਵੱਡਾ ਕਿ ਫਿਲਹਾਲ ਜਿਹੜੇ ਬਿਲਡਿੰਗ ਦੇ ਇਮਾਰਤ ਮਾਲਕ ਨੇ ਉਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਉਧਰ ਬੀਤੀ ਰਾਤ ਹੀ ਮੋਹਾਲੀ ਦੀ ਐਸਡੀਐਮ ਦਮਨ ਦਮਨਦੀਪ ਕੌਰ ਨੇ ਵੀ ਮੀਡੀਆ ਨੂੰ ਦੱਸਿਆ ਸੀ ਕਿ ਲੋਕਲ ਲੋਕਾਂ ਦੇ ਮੁਤਾਬਕ ਪੰਦਰਾਂ ਲੋਕ ਦੱਬੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਸੀ, ਜਦਕਿ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਮੈਂਬਰ malwinder singh kang ਨੇ ਕਿਹਾ ਕਿ ਅਜਿਹਾ ਕਿ ਇੱਥੇ ਇੱਕ ਜਿਮ ਸੀ ਔਰ ਅਕਸਰ ਹੀ ਮੁੰਡੇ ਕੁੜੀਆਂ ਐਕਸਰਸਾਈਜ਼ ਕਰਨ ਆਉਂਦੇ ਨੇ। ਫਿਲਹਾਲ ਕਲੀਅਰ ਨਹੀਂ ਹੋਇਆ, ਰਾਤ ਦੀ ਉਹਨਾਂ ਦੀ ਜਿਹੜੀ ਸਟੇਟਮੈਂਟ ਆ, ਲੇਕਿਨ ਉੱਥੇ ਇਹਨੂੰ ਰੈਸਕਿਊ ਆਪਰੇਸ਼ਨ ਜਾਰੀ ਹੈ। ਔਰ ਇਸੇ ਦੌਰਾਨ ਮੋਹਾਲੀ ਬਿਲਡਿੰਗ ਹਾਦਸੇ ਜ਼ਿਲ੍ਹਾ ਪ੍ਰਸ਼ਾਸਨ ਨੇ ਕੰਟਰੋਲ ਰੂਮ ਵੀ ਸਥਾਪਿਤ ਕਰਤਾ। ਇਹਦੇ ਨਾਲ ਹੈਲਪਲਾਈਨ ਨੰਬਰ ਹੈ ਜ਼ੀਰੋ ਇੱਕ ਸੌ ਬਹੱਤਰ ਬਾਈ ਉੱਨੀ ਪੰਜ ਸੌ ਛੇ ਜਾਰੀ ਕੀਤਾ ਗਿਆ। ਪ੍ਰਸ਼ਾਸਨ ਨੇ ਸਿਵਲ ਹਸਪਤਾਲ ਮੋਹਾਲੀ, ਪ੍ਰਾਈਵੇਟ ਹਸਪਤਾਲ ਫੋਰਟਿਸ ਮੈਕਸ ਅਤੇ ਸੋਹਾਣਾ ਹਸਪਤਾਲ ਨੂੰ ਵੀ ਅਲਰਟ ਤੇ ਰੱਖਿਆ ਹੋਇਆ ਹੈ। ਫਿਲਹਾਲ ਜਿਹੜੇ ਹੋਰ ਲੋਕ ਉੱਥੇ ਦੱਬੇ ਹੋਏ ਨੇ ਉਹਨਾਂ ਨੂੰ ਬਾਹਰ ਕੱਢਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਜਾਰੀ ਨੇ। ਤੁਸੀਂ ਦੇਖਦੇ ਹੋ ABC Punjab. ਧੰਨਵਾਦ।